जी मैं खुद भी शर्मिंदा हूँ उस वीडियो के लिए जितनी भी माँ <laughs> जितने भी माँ के भक्त तो मैं सबसे पहले सभी लोगों से हाथ जोड़ के माफ़ी मांगती हूँ मेरी उस वीडियो के लिए भी तो क्योंकि मेरी बेटी जो है ना वो काली माँ की बहुत भक्त भाग है वो सारा टाइम काली माँ काली माँ करती है तो मैंने सोचा कि मैं अपनी बच्ची के लिए वो लुक क्रिएट करूँ और शायद मुझसे बहुत बड़ी गलती हुई है और जितने भी लोग मुझे सुन रहे हैं सभी लोगों को मैं यही कहना चाहती हूँ कि जो गलती मैंने की है अब कोई वैसी गलती ना करे और सभी संगठनों से मैं हाथ जोड़ के माफ़ी मांगना चाहती हूँ माता जी आपको अपनी गलती का एहसास है? जी जी। आपके मन में कैसे आएगी आ, ये वीडियो तीन महीने पहले बनी थी और वो उसी टाइम मैंने डिलीट कर दी थी मेरे अकाउंट से क्योंकि मैंने कमेंट्स पढ़े थे मुझे लगा कि हाँ मैंने गलती करी है तो मैंने वो हटा दी पर और पेजों ने वो वीडियो अपने पास रख के वो आगे फॉरवर्ड कर मतलब मेरे अकाउंट से वो वीडियो काफी तीन महीने पहले मैंने हटा दी ਯਕਿਨ ਕਰ ਆਪਣਾ ਤੇ ਪੇਜ ਤੇ dali to sahi dali thi par maine hata diye abhi bhi aapke page pe padi hui hai video instagram aur youtube pe padi hui hai nahi sir aap ek bar check kariye nahi milegi na mere instagram pe milegi na mere youtube pe milegi aur na mere snapchat pe milegi aapko kahi bhi nahi milegi ek lagda ji jehri sasti publicity karne waste itna kita jata bar bar tarun nu hi kyun chanda banaya jata kaun pata punjab sarkar kehndi hai ki umar ke saza honi chahiye jaye bande jehde kisi da tarun da mazak uda e piche je hune vidhan sabha da hi matlab hai

भी सजा मिल दी जाएगी मैं उसे मानने <lyrics fucking sound> तो के लिए तैयार हूँ और जो भी कहा जाएगा उसे तो आपके साथ कौन कौन सा क्रू मेंबर और कैमरा मैन उनके नाम बताएंगे प्लीज नहीं सही तो मैं अकेली ही रहूंगी क्यों उसकी आवाजें आ रही हैं बीच में कैमरा आ रहा है वो आपका क्रू भी मेकअप मैन चलते हैं उसमें नहीं चलो गुनाह का है ना भैया नहीं कृपया चलो जो है उसकी माफी मांगी है लड़की ने आगे की कहने के लिए मैं पहला था गुरुजी के चरणों में कोटी ਨਮਨ ਕਰਦੇ ਹੋਏ ਅੱਜ ਇੱਥੇ ਆਉਣ ਵਾਲੇ ਸਾਰੇ ਮੇਰੇ ਸਨਾਤਨੀ ਜਿੰਨੇ ਵੀ ਬੱਚੇ ਆਏ ਆ ਮੇਰੇ ਬਰਾਬਰ ਦੀ ਉਮਰ ਦੇ ਵੀ ਹੋਣੇ ਆ ਮੇਰੇ ਤੋਂ ਵੱਡੇ ਵੀ ਹੋਣੇ ਮੇਰੇ ਤੋਂ ਛੋਟੇ ਵੀ ਹੋਣੇ ਆ ਸਭ ਨੂੰ ਪਹਿਲਾਂ ਤਾਂ ਮੈਂ ਇੱਥੇ ਜੀ ਆਇਆਂ ਕਹਿੰਦੀ ਆ ਮੈਨੂੰ ਅੱਜ ਇਸ ਗੱਲ ਦੀ ਇੰਨੀ ਖੁਸ਼ੀ ਹੈ ਕਿ ਚਲੋ ਕਈ ਵਾਰੀ ਕੀ ਹੁੰਦਾ ਆ ਆਪਾਂ ਬੱਚੇ ਤੋਂ ਗਲਤੀ ਹੋ ਜਾਂਦੀ ਹੈ ਹਨਾ ਆਪਾਂ ਇੱਕ ਇਨਸਾਨੀ ਚੋਲੇ ਦੇ ਵਿੱਚ ਆ ਗਲਤੀ ਇਨਸਾਨ ਤੋਂ ਹੀ ਹੁੰਦੀ ਹੈ ਪਰਮਾਤਮਾ ਤਾਂ ਗਲਤੀ ਕਰਦਾ ਨਹੀਂ ਠੀਕ ਹੈ ਉਹਦੇ ਤੋਂ ਤਾਂ ਅਸੀਂ ਹਮੇਸ਼ਾ ਸਦਾ ਮਾਫੀ ਮੰਗਦੇ ਆ ਤੇ ਜਦੋਂ ਜੇ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਪਿਛਲੇ ਦਿਨਾਂ ਦੇ ਵਿੱਚ ਜਦੋਂ ਸਾਡੇ ਇੱਥੇ ਕਾਲੀ ਮਾਤਾ ਮੰਦਿਰ ਆ ਕੇ ਮਤਲਬ ਆਪਣੇ ਇੱਥੇ ਕਿਸੇ ਨੇ ਬੇਅਦਬੀ ਕੀਤੀ ਸੀ ਤਾਂ ਸਾਡੇ ਪ੍ਰਮ ਲੀਨ ਜਗਤਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਨੇ ਉਸ ਬੱਚੇ ਨੂੰ ਵੀ ਮਾਫ ਕਰ ਦਿੱਤਾ ਸੀ ਅਸੀਂ ਆਪਣੇ ਗੱਦੀ ਦੀ ਸਨਾਤਨ ਪਰੰਪਰਾ ਦੇ ਨਾਲ ਚਲਦੇ ਹੋਏ ਬੱਚਿਆਂ ਤੋਂ ਗਲਤੀ ਹੋਈ ਇਹਨਾਂ ਨੇ ਉਸੇ ਵੇਲੇ ਨਾਲ ਹੀ ਵੀਡੀਓ ਪਾ ਦਿੱਤੀ ਲੇਕਿਨ ਉਹਦੇ باوجود ਵੀ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਿਵ ਸੈਨਾ ਹਿੰਦ ਦੇ ਦਿਪਾਂਸ਼ੂ ਸੂਦ ਨੇ ਇਹ ਮੁੱਦਾ ਚੱਕਿਆ ਸੀ ਉਸਨੇ ਹੀ ਸਭ ਤੋਂ ਪਹਿਲਾਂ ਇਹ ਉੱਥੇ ਕੰਪਲੇਂਟ ਦਿੱਤੀ ਸੀਗੀ ਲੇਕਿਨ ਉਸ ਤੋਂ ਬਾਅਦ ਇਹਨਾਂ ਨੇ ਬੱਚਿਆਂ ਨੇ ਤੁਰੰਤ ਆਪਣਾ ਜਿਹੜਾ ਜ਼ੁਰਮ ਜਿਹਨੂੰ ਤੁਸੀਂ ਕਹਿ ਲੋ ਜੇ ਆਪਾਂ ਇਸ ਉਸ ਭਾਸ਼ਾ 'ਚ ਜਾਈਏ ਜਿਹੜੀ ਤੁਸੀਂ ਉਹਨਾਂ ਨੂੰ ਕੁਐਸਚਨ ਕਰ ਰਹੇ ਹੋ ਤਾਂ ਉਹਨਾਂ ਨੇ ਕਬੂਲ ਕਰ ਲਿਆ ਉਹਦੇ ਵਿੱਚ ਮੇਰੇ ਕੋਲੇ ਗੱਲ ਆਈ ਦਿਪੰਸ਼ੂ ਕਿਉਂਕਿ ਦਿਪੰਸ਼ੂ ਜੀ ਜੋ ਨੇ ਉਹ ਸਾਡੇ ਵੀ ਅਖਲ ਭਾਰਤੀਆ ਹਿੰਦੂ ਸੰਗਠਨ ਸਮਤੀ ਦੇ ਜਨਰਲ ਸੈਕਟਰੀ ਆ ਉਸ ਬਾਅਦ ਕੁਸ਼ਲ ਚੋਪੜਾ ਦਾ ਸੈਕੰਡ ਮੈਸੇਜ ਆ ਕਿ ਇਹਨਾਂ ਵਾਸਤੇ ਉਹ ਹੀ ਸੇਮ ਸਟੇਟਮੈਂਟ ਉਹਨਾਂ ਬੱਚਿਆਂ ਦੀ ਇੱਕੋ ਹੀ ਸੀਗੀ ਮੇਰੇ ਸਾਰੇ ਜਿੰਨੇ ਵੀ ਅੱਜ ਮੇਰੇ ਨਾਲ ਸਨਾਤਨੀ ਬੱਚੇ ਆ ਕੇ ਖੜੇ ਹੋਏ ਆ ਮੈਂ ਸਾਰਿਆਂ ਨੂੰ ਉਹਨਾਂ ਨੂੰ ਅੱਜ ਗੁਰੂ ਜੀ ਦੀ ਗੱਦੀ ਤੋਂ ਆਸ਼ੀਰਵਾਦ ਦਿੰਨੀ ਆ ਕਿ ਅੱਜ ਤੁਸੀਂ ਜਿਹੜਾ ਸਨਾਤਨ ਦਾ ਏਕਤਾ ਇਸ ਦੁਬਾਰਾ ਤਖਤ ਦੇ ਉੱਪਰ ਆਪਣਾ ਦਿਖਾਇਆ ਹੈ ਉਹ ਛਲਗ ਨਹੀਂ ਹੈ ਇਹਨਾਂ ਬੱਚਿਆਂ ਨੂੰ ਜਿਵੇਂ ਕਿ ਇਹਨਾਂ ਨੇ ਮਾਫੀ ਮੰਗ ਲਈ ਹੈ ਅਸੀਂ ਉਸ ਪਰਮਾਤਮਾ ਤੋਂ ਵੱਡੇ ਨਹੀਂ ਹਾਂ ਉਸ ਮਹਾਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਹਾਂ ਮੈਂ ਆਪਣੇ ਆਪ ਨੂੰ ਅੱਜ ਇਸ ਗੱਦੀ ਤੇ ਬੈਠ ਕੇ ਵੀ ਆ ਮਤਲਬ ਕਿ ਮਾਈ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੁਰੂ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਹਿ ਰਹੀ ਆ ਕਿ ਅਸੀਂ ਉਸ ਗੱਦੀ ਤੋਂ ਉਸ ਮਾਈ ਦੇ ਦਰਬਾਰ ਤੋਂ ਵੱਡੇ ਨਹੀਂ ਹਾਂ ਬੱਚਾ ਇੱਥੇ ਤੱਕ ਪਹੁੰਚਿਆ ਮਾਫੀ ਮੰਗਣ ਵਾਸਤੇ ਤੇ ਇਸ ਨੂੰ ਜਿਹੜਾ ਹੈਗਾ ਅਸੀਂ ਸਿਰਫ ਸੇਵਾ ਲਾਵਾਂਗੇ 1 ਘੰਟਾ ਲੰਗਰ ਵਰਤਾਉਣ ਦੀ 1 ਘੰਟਾ ਲੰਗਰ ਦੇ ਵਿੱਚ ਬਰਤਨ ਸਾਫ਼ ਕਰਨ ਦੀ ਬੱਚੇ ਮਨਜ਼ੂਰ ਹੈ ਜੈਕਾਰੇ ਪੀਰ ਬਜਰੰਗੇ ਹਰਿ ਬਾਤ ਇਸ ਤੋਂ ਬਾਅਦ ਅਗਲੀ ਵਾਰ ਸਾਰਿਆਂ ਨੂੰ ਚੇਤਾਵਨੀ ਹੈ ਕਿ ਅਗਰ ਕਿਸੇ ਨੇ ਵੀ 10 ਸਾਲ ਤੋਂ ਉੱਪਰ ਬੱਚੇ ਦੀ ਚਾਕੀ ਬਣਾਈ ਰੋਡ ਦੇ ਉੱਪਰ ਕੋਈ ਕਿਸੇ ਦਾ ਵੀ ਸਰੂਪ ਕੋਲੇਨਾਥ ਦਾ ਮਾਂ ਕਾਲੀ ਦਾ ਮਾਂ ਦੁਰਗਾ ਦਾ ਕੋਈ ਸਰੂਪ ਬਣਾ ਕੇ ਸੜਕ ਦੇ ਉੱਪਰ ਨਿਕਲਿਆ ਤਾਂ ਅਖਲ ਭਾਰਤੀਆ ਹਿੰਦੂ ਸੁਰੱਖਿਆ ਸੰਮਤੀ ਸ਼੍ਰੀ ਹਿੰਦੂ ਤਾ ਸ਼ਿਵ ਸਨਾਤ ਜਿੰਨੀਆਂ ਵੀ ਅੱਜ ਸਾਡੇ ਸਨਾਤਨੀ ਵੀਰ ਸਾਰੇ ਇੱਥੇ ਆਏ ਆ ਬੱਚੇ ਜਿੰਨੇ ਵੀ ਆਈਆਂ ਸਨਾਦੀ ਸੰਸਥਾਵਾਂ ਸਾਰੀਆਂ ਇਕਜੁੱਟ ਹੋ ਕੇ ਉਸ ਬੰਦੇ ਤੇ ਪਰਚਾ ਵੀ ਕਰਾਉਣਗੀਆਂ ਤੇ ਉਹਨੂੰ ਸਜ਼ਾ ਵੀ ਕਰਾਉਣਗੀਆਂ क्या होता नहीं आज आपको लगता है कि, <संततले> तो कि हिंदू धर्म का अपमान हुआ सर मैंने एक वीडियो बनाया था जिसमें मैंने काली गाली मांग क्रिएट किया था तो वो वीडियो जो है वो सही नहीं थी उसी वजह से मुझे यहाँ और उसकी मैं माफ़ी मांगने आई उसके लिए मैं माफ़ी मांगने आई थी क्या क्या हुआ मतलब मैंने एक वीडियो बनाया था मेरी बेटी जो है वो काली माँ की बहुत बड़ी भक्त है सारा दिन वो काली माँ काली माँ करती है तो मैंने एक लुक क्रिएट किया था काली माँ का तो आपने किया था बेटी जी मैंने किया तो वो वीडियो जो थी उसी की माफ़ी मांगने आई थी कि मैंने गलत किया क्या इन्होंने इन्होंने मुझे पनिशमेंट दिया है कि मुझे एक घंटे सेवा करनी है लंगर में और एक घंटे पूरी जिंदगी सेवा कर सकते काली माँ की हम तो अच्छा जी मतलब सर किसी की भी नहीं होती दिल से तो कई बार ना अनजाने में ना अनजाने में ना गलती actually na no. <laughs> <laughs>